ਆਯੁਰਵੇਦ ਦੇ ਵਿੱਚ ਲਿਖਿਆ ਹੈ, ਜੋ ਕੁਛ ਹੈ ਤੁਹਾਡਾ ਭੋਜਨ ਹੈ।
ਠੀਕ ਹੈ।
ਭੋਜਨ ਤੋਂ ਹੀ ਸਰੀਰ ਬਣਦਾ ਹੈ।
ਠੀਕ ਹੈ।
ਲੋਕੀ ਇਹ ਸੋਚਦੇ ਆ, ਜਿਹੜੇ ਜਿਮ ਜਾਂਦੇ ਆ ਜਾਂ ਜਿਹੜੇ ਜਿਨ੍ਹਾਂ ਦੀ ਬਾਡੀ ਹੈ, ਉਹ ਸੋਚਦੇ ਆ ਕਿ ਨੌਨ ਵੈਜ ਖਾ ਕੇ, ਫਿਸ਼ ਖਾ ਕੇ ਸਰੀਰ ਬਣਦਾ ਹੈ। ਤੁਸੀਂ ਕਿਹਾ ਨਾ ਵੀ ਸਿੱਧੇ ਸਵਾਲ ਤੇ ਸਿੱਧੇ ਜਵਾਬ।
ਹਾਂਜੀ।
ਆਯੁਰਵੇਦ ਵਿੱਚ ਐਸੀ ਚੀਜ਼ਾਂ ਹੈ ਜਿਨ੍ਹਾਂ ਨੂੰ ਖਾ ਕੇ ਭੋਜਨ ਦੇ ਜਿੰਨੇ ਅਡਲਟਰੇਸ਼ਨ ਹੋ ਚੁੱਕੀਆਂ, ਜਿੰਨਾ ਸਪਰੇਅ ਹੋ ਰਿਹਾ, ਜਿਵੇਂ ਦੀ ਖਾਦ ਪੈ ਰਹੀ ਹੈ, ਉਹਦੇ ਤੋਂ ਬਚਿਆ ਜਾ ਸਕਦਾ ਹੈ।
ਠੀਕ ਹੈ। ਠੀਕ ਹੈ।
ਉਹਦੇ ਨਾਲ ਹੀ ਸਰੀਰ ਬਣਾਇਆ ਜਾ ਸਕਦਾ ਹੈ।
ਠੀਕ ਹੈ।
ਉਹਦੇ ਨਾਲ ਹੀ ਭੁੱਖ ਲਵਾਈ ਜਾ ਸਕਦੀ ਹੈ।
ਠੀਕ ਹੈ।
ਉਹਦੇ ਨਾਲ ਹੀ ਲੀਵਰ ਬਚਾਇਆ ਜਾ ਸਕਦਾ ਹੈ। ਪਿਛਲਾ ਜਿਹੜਾ ਨੁਸਖਾ ਸੀ ਸਾਡਾ, ਅਦਰਕ, ਲਸਣ, ਨਿੰਬੂ, ਉਹ ਉਹਨਾਂ ਨੇ ਬਹੁਤ ਲੋਕਾਂ ਦਾ ਕੋਲੇਸਟ੍ਰੋਲ ਘਟਾਤਾ ਪਿਛਲੀ ਵੀਡੀਓ 'ਚ ਜਿਹੜੀ ਆਪਾਂ ਗੱਲ ਕੀਤੀ ਸੀ ਇੱਕ ਵਾਰੀ।
ਹਾਂਜੀ।
ਦੇਖੋ, ਆਯੁਰਵੇਦ ਵਿੱਚ ਜਿਹੜਾ ਇਲਾਜ ਹੈ ਨਾ, ਭੋਜਨ ਦੇ ਨਾਲ ਕਿਹੜੀ ਐਸੀ ਚੀਜ਼ ਲਈਏ ਜਿਹੜੀ ਤੁਹਾਨੂੰ ਸਵਸਥ ਰੱਖੇ।
ਠੀਕ ਹੈ। ਠੀਕ ਹੈ।
ਉਹ ਸਾਡੀ ਕਾਲੀ ਡਾਇਰੀ ਕਹਿੰਦੀ ਹੈ ਜੀ ਅਸ਼ਟਗੁਣ ਮੰਡ। ਇਹ ਜਿਹੜੀ ਅਸ਼ਟਗੁਣ ਮੰਡ ਹੈ ਨਾ, ਇਹ ਤੁਹਾਡਾ ਕਰਦੀ ਹੈ ਦੀਪਨ ਦਾ ਕੰਮ। ਦੱਸਾਂਗਾ ਮੈਂ ਕੀ ਹੈ।
ਠੀਕ ਹੈ।
ਦੀਪਨ ਦਾ ਕੰਮ ਹੁੰਦਾ ਹੈ, ਅਗਨੀ ਨੂੰ ਜਲਾਉਂਦੀ ਹੈ।
ਠੀਕ ਹੈ।
ਪ੍ਰਾਣ ਦਾ ਸਰੀਰ ਨੂੰ ਬਚਾਉਂਦੀ ਹੈ। ਵਸਤੀ ਸ਼ੋਧਨ, ਕਿਡਨੀਆਂ ਨੂੰ ਸਾਫ਼ ਕਰਦੀ ਹੈ। ਮਤਲਬ ਪੂਰਾ ਕੰਮ ਅਸ਼ਟਮੰਡ ਕਰ ਦਿੰਦੀ ਹੈ। ਤੁਸੀਂ ਲੈਣੀ ਹੈ ਅਸ਼ਟਮੰਡ ਖਾਣੇ ਦੇ ਨਾਲ। ਇਹਦੇ ਚ ਕੀ ਲੈਣਾ ਹੈ? ਸਭ ਤੋਂ ਪਹਿਲੇ ਚਾਵਲਾਂ ਨੂੰ ਉਬਾਲ ਲਓ, ਉਹਦਾ ਪਾਣੀ ਲੈ ਲੈਣਾ।
ਠੀਕ ਹੈ।
ਉਹਦੇ ਚ ਪਾ ਦੇਣੀ ਹੈ ਪੀਲੀ ਦਾਲ ਬਣਾ ਕੇ ਉਹਦਾ ਪਾਣੀ। ਫਿਰ ਉਹਦੇ ਚ ਅੱਧੀ ਚਮਚ ਪਾ ਲੈਣਾ ਧਨੀਆ, ਦੋ ਸੌ ਗ੍ਰਾਮ ਤੁਸੀਂ ਲੈ ਲਓ, ਉਹਦੇ ਧਨੀਆ ਪਾ ਦਿਓ ਅੱਧੀ ਚਮਚ। ਇੱਕ ਚੌਥਾਈ ਚਮਚ ਪਾਣੀ ਹੈ ਤ੍ਰਿਕਟੂ। ਤ੍ਰਿਕਟੂ ਹੁੰਦਾ ਹੈ ਸੁੰਡ, ਮਰੀਚ, ਪਿੱਪਲ, ਬਣਿਆ ਬਣਾਇਆ ਆਉਂਦਾ ਹੈ, ਇਹ ਪਾ ਦਿਓ। ਫਿਰ ਪਾਣਾ ਹੈ ਜੀ ਸੈਂਧਾ ਨਮਕ ਤੇ ਨਮਕ, ਜਿਹੜਾ ਤੇ ਸਮੁੰਦਰੀ ਨਮਕ ਹੈ, ਉਹ ਤੇ ਤੁਹਾਨੂੰ ਆਇਓਡੀਨ ਦੀ ਕਮੀ ਪੂਰੀ ਕਰੇਗਾ।
ਠੀਕ ਹੈ। ਠੀਕ ਹੈ। ਠੀਕ ਹੈ।
ਜਿਹੜਾ ਸੈਂਧਾ ਨਮਕ ਹੈ, ਉਹ ਮਿਨਰਲ ਪੂਰੇ ਕਰ ਦੇਗਾ। ਇਹਨਾਂ ਨੂੰ ਸਭ ਨੂੰ ਮਿਲਾ ਦੇਖੋ, ਜਿਹੜੇ ਘਰ ਦਾ ਨੁਸਖਾ ਉਹ ਬੈਸਟ ਹੈ।
ਹਾਂਜੀ।
ਜੇ ਨਹੀਂ ਤੇ ਫਿਰ ਦਵਾਈ ਤੇ ਆਂਦੀ ਹੈ।
ਜੀ।
ਅਸੀਂ ਇਹਦੇ 'ਚ ਦਿੰਨੇ ਆ ਅਮਲਾ ਹਰ।
ਇਹ ਕੀ ਹੈ ਜੀ?
ਅਮਲਾ ਹਰ ਮੈਂ ਤੁਹਾਨੂੰ ਦੱਸਿਆ, ਇਹਦੇ 'ਚ ਉਹ ਸਾਰੀ ਜੜੀ ਬੂਟੀਆਂ ਹੈ ਜਿਹੜੀ ਜੜੀ ਬੂਟੀਆਂ ਕੰਮ ਕਰਦੀਆਂ ਹੈਗੀਆਂ।
ਅੱਛਾ। ਅੱਛਾ।
ਇਹਦੇ ਉੱਤੇ ਇਹ ਗੋਲੀ ਹੈ, ਜੇ ਇਹ ਗੋਲੀ ਤੁਸੀਂ ਖਾ ਲਈ ਬਾਰਿਸ਼ਾਂ ਬਾਰਿਸ਼ਾਂ, ਤੁਹਾਨੂੰ ਨਹੀਂ ਬੁਖਾਰ ਹੁੰਦਾ, ਤੁਹਾਨੂੰ ਨਹੀਂ ਖੰਘ ਹੁੰਦੀ, ਤੁਹਾਡੀ ਅਗਨੀ ਬਿਲਕੁਲ ਠੀਕ ਰਹੇਗੀ, ਵਾਯੂ ਤੁਹਾਡੀ ਨਹੀਂ ਵੱਧਦੀ।
ਅੱਛਾ।
ਇਹਦੇ ਚੋਂ ਸਾਰੀ ਜੜੀ ਬੂਟੀਆਂ ਪਾਈਆਂ ਹੋਈਆਂ ਜਿਹੜੀ ਬਾਰਿਸ਼ ਦੇ ਸੀਜ਼ਨ ਵਿੱਚ ਰਾਮਬਾਣ ਦਾ ਕੰਮ ਕਰਦੀਆਂ।
ਮਤ-
ਮੈਂ ਕਹਿੰਦਾ ਜੀ, ਅਗਨੀ ਤੁਹਾਡੀ ਜਦੋਂ ਕਾਬੂ ਆ ਗਈ ਨਾ, ਕਿਸੇ ਬਿਮਾਰੀ ਦੀ ਕੋਈ ਟੈਨਸ਼ਨ ਨਹੀਂ ਫਿਰ।
ਕਿਆ ਬਾਤ।
ਅੰਦਰੂਨੀ ਬੁਖਾਰ ਤੇ ਉੱਡਦਾ ਹੀ ਜਾਊਗਾ। ਜਿਹੜੇ ਇਹ ਕਹਿੰਦੇ ਆ ਮੈਨੂੰ ਟਾਈਫਾਇਡ ਹੋਇਆ ਸੀ ਜੀ, ਮੈਨੂੰ ਅੰਦਰੋਂ ਬੁਖਾਰ ਲੱਗਦਾ ਹੈ, ਉਹਦੇ 'ਚ ਵੀ ਕੰਮ ਕਰੂਗੀ।
ਓਕੇ।
ਲੀਵਰ ਹੈ ਤੁਹਾਡਾ, ਜਦੋਂ ਉਹੀ ਗੱਲ ਹੈ, ਬਾਰਿਸ਼ਾਂ 'ਚ ਅਗਨੀ ਖਰਾਬ ਹੋਈ, ਅਗਨੀ ਕਿਧਰੋਂ ਆਂਦੀ ਹੈ?
ਹਾਂਜੀ।
ਅਗਨੀ ਆਂਦੀ ਹੈ ਲੀਵਰ ਵਾਲੇ ਪਾਸੋਂ, ਬਾਈਲ ਆਂਦਾ ਹੈ ਨਾ ਜਿਹੜਾ ਹਰੇ ਰੰਗ ਦਾ ਹੁੰਦਾ ਹੈ, ਉਹ ਲੀਵਰ ਸਕਰੀਟ ਕਰਦਾ ਹੈ।
ਠੀਕ ਹੈ।
ਉਹ ਜਦੋਂ ਖਰਾਬ ਹੁੰਦਾ ਹੈ ਤਾਂ ਹੀ ਡਿਸਟਰਬੈਂਸ ਹੁੰਦੀ ਹੈ, ਲੀਵਰ ਫੈਟੀ ਹੋ ਜਾਂਦਾ ਹੈ, ਲੀਵਰ ਵਿੱਚ ਸੋਜਿਸ਼ ਆ ਜਾਂਦੀ ਹੈ।
ਓਕੇ।
ਜਦੋਂ ਸੋਜਿਸ਼ ਦੀ ਗੱਲ ਆ ਗਈ, ਸੋਜਿਸ਼ ਨੂੰ ਹੀ ਫੜ ਲੈਂਦੇ ਹਾਂ ਆਪਾਂ।
ਠੀਕ ਹੈ।
ਹੁਣ ਸਰੀਰ ਵਿੱਚ ਸੋਜਿਸ਼ ਆ ਗਈ, ਆਯੁਰਵੇਦ ਵਿੱਚ ਸੋਜਿਸ਼ ਦਾ ਬੜਾ ਚੰਗਾ ਇਲਾਜ ਹੈ। ਭਾਵੇਂ ਉਹ ਲੀਵਰ ਵਿੱਚ ਸੋਜਣ ਆ ਗਈ ਹੋਵੇ, ਲੀ- ਸੋਜਿਸ਼ ਆ ਗਈ, ਆਪਾਂ ਗੱਲ ਡਿਸਕਸ ਕਰਦੇ ਰਹਿੰਦੇ ਆ।
ਠੀਕ ਹੈ।
ਸੋਜਿਸ਼ ਆ ਗਈ, ਚਾਹੇ ਉਹ ਲੀਵਰ ਤੇ ਸੋਜਿਸ਼ ਹੈ, ਚਾਹੇ ਉਹ ਸੋਜਿਸ਼ ਹੈ ਆਪਣੇ ਹਾਰਟ ਦੇ ਉੱਤੇ ਹਾਰਟ ਦਾ ਸਾਈਜ਼ ਵੱਧ ਗਿਆ, ਭਾਵੇਂ ਉਹ ਕਿਡਨੀ ਦਾ ਸਾਈਜ਼ ਵੱਧ, ਉਹਦੇ ਵਾਸਤੇ ਹੁੰਦਾ ਕੀ ਹੈ, ਜਿਹੜੀ ਡਾਇਰੀ ਹੁਣ ਕਹਿੰਦੀ ਹੈ, ਡਾਇਰੀ ਕਹਿੰਦੀ ਹੈ ਜੀ ਅਨੁਮੂਲਮ ਅਤੀ ਇਤਾਇਤ ਯਤੀ ਬਲਤਮ।
ਹਾਂਜੀ।
ਜਿਹੜੀ ਕਫ ਹੈ ਨਾ, ਜਿਹੜੀ ਸਾਡਾ ਵਾਤ ਪਿੱਤ ਕਫ ਵਿੱਚੋਂ ਤਿੰਨ ਹੈ, ਜਿਹੜੀ ਕਫ ਹੈ ਉਹ ਦੂਸ਼ਿਤ ਹੋ ਜਾਂਦੀ ਹੈ।
ਓਕੇ।
ਜਦੋਂ ਕਫ ਦੂਸ਼ਿਤ ਹੋ ਗਈ ਤੇ ਉਹ ਲੀਵਰ ਦੇ ਉੱਤੇ ਇਕੱਠੀ ਹੋ ਜਾਏਗੀ, ਲੀਵਰ ਦਾ ਸਾਈਜ਼ ਵਧਾ, ਸਾਰਾ ਰਸਤੰਤਰ ਖਰਾਬ ਹੋ ਗਿਆ। ਸਾਡੀ ਕਫ ਦੂਸ਼ਿਤ ਹੋ ਗਈ, ਕਫ ਦੂਸ਼ਿਤ ਹੋ ਕੇ ਉਹ ਉੱਧਰ ਆ ਕੇ ਲੀਵਰ ਦੇ ਉੱਤੇ ਬਹਿ ਗਈ, ਲੀਵਰ ਨੂੰ ਖਰਾਬ ਕਰਤਾ, ਸਿਰੋਸਿਸ ਹੋ ਗਿਆ, ਫੈਟੀ ਲੀਵਰ ਹੋ ਗਿਆ। ਉਹੀ ਕਫ ਦੂਸ਼ਿਤ ਕਰ ਰਹੀ ਹੈ ਹਾਰਟ ਨੂੰ, ਹਾਰਟ ਦੀ ਹਾਈਪਰਟ੍ਰੋਫੀ ਹੋ ਗਈ, ਹਾਰਟ ਦਾ ਸਾਈਜ਼ ਵੱਧ ਗਿਆ।
ਠੀਕ ਹੈ।
ਉਹੀ ਕਫ ਜਾ ਰਹੀ ਹੈ ਤੁਹਾਡੀ ਕਿਡਨੀ 'ਚ, ਉਹਦੀ ਹਾਈਪਰਟ੍ਰੋਫੀ ਹੋ ਗਈ, ਉਹਦਾ ਸਾਈਜ਼ ਵੱਧ ਗਿਆ।
ਠੀਕ ਹੈ।
ਫਾਰਮੂਲਾ ਬਿਲਕੁਲ ਸੌਖਾ ਆਯੁਰਵੇਦ ਵਿੱਚ ਲਿਖਿਆ ਹੋਇਆ, ਆਚਾਰਿਆ ਨੇ ਦੱਸਿਆ ਹੋਇਆ ਤੇ ਸਾਡਾ ਵਰਤੋਂ ਕੀਤਾ ਹੋਇਆ ਕਾਰਗਰ ਫਾਰਮੂਲਾ।
ਜੀ।
ਅਗਰ ਕਿਸੇ ਨੂੰ ਲੀਵਰ ਦੀ ਪ੍ਰੋਬਲਮ ਹੈ, ਕਿਸੇ ਨੂੰ ਕਿਡਨੀ 'ਚ ਸੋਜਿਸ਼ ਹੈ, ਕਿਸੇ ਦੇ ਹਾਰਟ ਦਾ ਸਾਈਜ਼ ਵੱਧ ਗਿਆ, ਤੁਸੀਂ ਇਕੱਲੀਆਂ ਦੋ ਹੀ ਚੀਜ਼ਾਂ ਲੈਣੀਆਂ,
ਠੀਕ ਹੈ।
ਤੁਲਸੀ ਦਾ ਪੱਤਾ ਤੇ ਕਾਲੀ ਮਿਰਚ।
ਓਕੇ।
ਦਸ ਪੰਦਰਾਂ ਪੱਤੇ ਤੁਲਸੀ ਦੇ ਲੈ ਲਓ, ਤਿੰਨ ਚਾਰ ਕਾਲੀ ਮਿਰਚਾਂ ਲੈ ਲਓ, ਉਹਨੂੰ ਚੰਗੀ ਤਰ੍ਹਾਂ ਕੁੱਟ ਕੇ ਮਿਕਸ ਕਰ ਲਓ। ਇਹ ਤੇ ਡੈਰੀ ਕੱਢੀ ਹੈ ਆਪਾਂ, ਡੈਰੀ ਤੇ ਇਹ ਵੀ ਕਹਿੰਦੀ ਹੈ ਸਲਿਸ਼ਟਾਮ ਕਫਾਦੀ ਦੋਸ਼ਾਨਾਮ, ਇਹ ਸਾਰੇ ਜਿੰਨੇ ਦੋਸ਼ ਹੈ ਇਹ ਕਫ ਕਰਕੇ ਹੀ ਹੈ, ਇਹਨੂੰ ਤੋੜਦੀ ਕਾਲੀ ਮਿਰਚ ਤੇ ਤੁਲਸੀ ਹੈ।
ਠੀਕ ਹੈ। ਹਾਂਜੀ।
ਦੰਦਾਂ ਨੂੰ ਛੱਡ ਦੋ, ਦੰਦਾਂ ਨੂੰ ਤੇ ਅਸੀਂ ਦੇਖ ਲਾਂਗੇ ਜਿਹੜਾ ਤੁਸੀਂ ਸਵਾਲ ਕਰਨ ਵਾਲੇ ਹੋ ਮੈਨੂੰ।
ਓਕੇ। ਜੀ।
ਤੁਲਸੀ ਦੇ ਥੋੜੇ ਜਿਹੇ ਪੰਜ ਸੱਤ ਦਸ ਪੱਤੇ ਲੈ ਲਓ, ਪੰਜ ਸੱਤ ਦਾਣੇ ਕਾਲੀ ਮਿਰਚ ਦੇ ਲੈ ਲਓ, ਚੰਗੀ ਤਰ੍ਹਾਂ ਇਹਨਾਂ ਨੂੰ ਕੁੱਟ ਲਓ, ਥੋੜਾ ਜਿਹਾ ਇਹਦੇ 'ਚ ਪਾਣੀ ਪਾ ਲਓ, ਚੰਗੀ ਤਰ੍ਹਾਂ ਚਟਨੀ ਬਣਾ ਲਈ, ਕੱਪੜੇ 'ਚੋਂ ਚਟਨੀ ਰੱਖ ਕੇ ਉਹਨੂੰ ਨਿਚੋੜ ਦਿਓ, ਰਸ ਕੱਢ ਲਓ।
ਠੀਕ ਹੈ। ਠੀਕ ਹੈ। ਠੀਕ ਹੈ। ਓਕੇ। ਜੀ ਜੀ ਜੀ। ਠੀਕ ਹੈ।
ਮੇਰੇ ਮੂੰਹ 'ਚ ਪਾਣੀ ਆ ਗਿਆ ਗੱਲ ਕਰਦੇ ਕਰਦੇ, ਮੈਂ ਪੀਣਾ ਹੁੰਨਾ।
ਠੀਕ ਹੈ।
ਉਹ ਪਾਣੀ ਤੁਸੀਂ ਰੋਜ਼ ਪੀ ਲਓ।
ਠੀਕ ਹੈ।
ਕਿਤੇ ਵੀ ਤੁਹਾਡੇ ਫੈਟ ਡਿਪੋਜ਼ਿਟ ਹੈ ਲੀਵਰ ਦੇ ਉੱਤੇ, ਕਿਡਨੀ ਦੇ ਉੱਤੇ ਜਾਂ ਹਾਈਪਰਟ੍ਰੋਫੀ ਆਫ ਹਾਰਟ ਹੈ, ਉਹਦੇ ਉੱਤੇ ਇਹ ਕਾਰਗਰ ਹੈ। ਔਰ ਅਗਰ ਇਹਦੇ 'ਚ ਐਡੀਸ਼ਨ ਕਰਨਾ ਚਾਹੁੰਦੇ ਹੋ ਤੇ ਸ਼ਿਲਾਜੀਤ ਖਾਣੀ ਸ਼ੁਰੂ ਕਰ ਦਿਓ।
ਜੀ। ਅੱਛਾ,
ਕਿਆ ਹੀ ਬਾਤ ਹੈ, ਇਹਦਾ ਤੋੜ ਸ਼ਿਲਾਜੀਤ ਹੈ, ਕਾਲਾ ਦੁੱਧ ਸ਼ਿਲਾਜੀਤ ਹੈ।
ਮਤਲਬ ਇਹਦਾ ਤੋੜ ਸ਼ਿਲਾਜੀਤ ਹੈ, ਕਾਲਾ ਦੁੱਧ। ਠੀਕ ਹੈ।
ਜੇ ਸ਼ਿਲਾਜੀਤ ਰੈਗੂਲਰ ਲੈਣ ਲੱਗ ਜਾਓ ਇਸ ਫਾਰਮੂਲੇ ਦੇ ਨਾਲ ਜਿਹੜਾ ਮੈਂ ਲਿਖਿਆ ਹੋਇਆ ਹੈ, ਤੁਲਸੀ, ਕਾਲੀ ਮਿਰਚ ਪਾਣੀ 'ਚ ਕੱਪੜੇ ਦੇ ਵਿੱਚ ਨਿਚੋੜ ਕੇ ਖਾਣ ਲੱਗ ਜਾਓ, ਨਾਲੇ ਸ਼ਿਲਾਜੀਤ ਖਾਣ ਲੱਗ ਜਾਓ, ਲੀਵਰ ਦੀ ਸੋਜਿਸ਼, ਹਾਰਟ ਦੀ ਸੋਜਿਸ਼ ਤੇ ਕਿਡਨੀ ਦੀ ਸੋਜਿਸ਼ ਤਿੰਨੋਂ ਖਤਮ ਕਰ ਦਿੰਦੀ ਹੈ।
ਠੀਕ ਹੈ।
ਦੇਖੋ, ਜਿਹੜਾ ਵੀ ਕਾੜਾ ਹੈਗਾ ਉਹ ਕਾੜਾ ਨੱਬੇ ਪਰਸੈਂਟ ਕਾੜਾ ਜਿਹੜਾ ਹੈ ਉਹ ਅਸੀਂ ਸਵੇਰ ਨੂੰ ਪੀਣ ਵਾਸਤੇ ਦਿੰਨੇ ਹਾਂ।
ਠੀਕ ਹੈ।
ਉਹ ਨੱਬੇ ਪਰਸੈਂਟ ਬਿਮਾਰੀਆਂ ਕਿਉਂਕਿ ਠੀਕ ਹੋ ਜਾਂਦੀਆਂ, ਤੇ ਅਸੀਂ ਜਨਰਲੀ ਇਹ ਕਹਿੰਦੇ ਹਾਂ ਵੀ ਕਾੜਾ ਸਵੇਰੇ ਪੀਓ। ਉਸ ਟਾਈਮ ਕੀ ਹੁੰਦਾ ਹੈ, ਤੁਹਾਡੇ ਢਿੱਡ ਖਾਲੀ ਹੈ, ਅਗਨੀ ਪੂਰੀ ਹੈ, ਡਾਈਜੈਸ਼ਨ ਪੂਰਾ ਹੈ, ਐਬਜ਼ੌਰਪਸ਼ਨ ਪੂਰੀ ਹੈ, ਮਤਲਬ ਸਰੀਰ ਨੂੰ ਕੋਈ ਚੀਜ਼ ਚਾਹੀਦੀ ਹੈ ਉਹਨੂੰ ਫਟਾਫਟ ਐਬਜ਼ੌਰਬ ਕਰ ਲੇ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਤੁਸੀਂ ਜੋ ਚੀਜ਼ ਲਓਗੇ ਅੰਦਰ ਉਹ ਐਬਜ਼ੌਰਬ ਹੋ ਜਾਏਗੀ।
ਠੀਕ ਹੈ। ਠੀਕ ਹੈ।
ਪਰ ਦੋ ਚੀਜ਼ਾਂ ਐਸੀਆਂ, ਉਦਾਨ ਵਾਯੂ ਤੇ ਪ੍ਰਾਣ ਵਾਯੂ। ਪ੍ਰਾਣ ਵਾਯੂ ਹੈ ਇੱਥੇ ਦੀ ਜਗ੍ਹਾ, ਇੱਥੇ ਦੀ ਜਗ੍ਹਾ।
ਠੀਕ ਹੈ।
ਅਗਰ ਕੋਈ ਬਿਮਾਰੀ ਹੈ ਤੁਹਾਨੂੰ ਸਿਰ ਦੀ, ਅਗਰ ਕੋਈ ਬਿਮਾਰੀ ਹੈ ਤੁਹਾਨੂੰ ਛਾਤੀ ਦੀ, ਜਿਵੇਂ ਸੁੱਕੀ ਖੰਘ ਹੈ, ਕਦੋਂ ਹੁੰਦੀ ਹੈ?
ਹੂੰ ਠੀਕ। ਹਾਂਜੀ।
ਰਾਤ ਨੂੰ ਸੁੱਤੇ ਪਏ।
ਰਾਤ ਨੂੰ ਸੁੱਤੇ ਪਏ।
ਇਹ ਜਿਹੜਾ ਪ੍ਰੋਬਲਮ ਹੈ ਇਹ ਰਾਤ ਰਾਤ ਨੂੰ ਹੁੰਦੀ ਹੈ, ਕਿਉਂਕਿ ਇਹ ਉਦਾਨ ਵਾਯੂ ਪ੍ਰਾਣ ਵਾਯੂ ਦਾ ਡਿਪਰੈਸ਼ਨ ਹੈ, ਸਟ੍ਰੈਸ ਹੈ, ਰਾਤ ਨੂੰ ਨੀਂਦ ਨਹੀਂ ਆਉਂਦੀ।
ਹਾਂਜੀ,
ਇਹ ਕਦੋਂ ਹੁੰਦਾ? ਰਾਤ ਨੂੰ ਡਿਪਰੈਸ਼ਨ।
ਰਾਤ ਨੂੰ ਹੁੰਦਾ ਜੀ। ਠੀਕ ਹੈ।
ਇਹ ਪ੍ਰਾਣ ਵਾਯੂ ਹੈ ਜਿਹੜੀ ਦੂਸ਼ਿਤ ਹੋ ਗਈ। ਇਹਨਾਂ ਦੇ ਜਿਹੜੇ ਕਾੜੇ ਹੈ ਉਹ ਅਸੀਂ ਦਿੰਦੇ ਹਾਂ ਸ਼ਾਮ ਨੂੰ।
ਠੀਕ ਹੈ।
ਹੁਣ ਕਾਲੀ ਡੈਰੀ ਕੀ ਕਹਿੰਦੀ ਹੈ ਉਹਦੇ 'ਚ?
ਹਾਂਜੀ ਜੀ।
ਕਾਲੀ ਡੈਰੀ ਕਹਿੰਦੀ ਹੈ ਸੰਧਿਆ ਭੋਜਨੇ ਭੈਸ਼ਜਮ। ਇਹਦਾ ਮਤਲਬ ਸੰਧਿਆ ਭੋਜਨੇ ਮਤਲਬ ਸ਼ਾਮ ਦੇ ਖਾਣਾ, ਭੈਸ਼ਜਨਮ ਦਵਾਈ, ਸ਼ਾਮ ਦੇ ਭੋਜਨ ਦੇ ਨਾਲ ਜੇ ਤੁਸੀਂ ਦਵਾਈ ਇਹ ਵਾਲੀ ਲਓ ਜਿਹੜੀ ਦਵਾਈ ਪ੍ਰਾਣ ਵਾਯੂ ਨੂੰ ਕੰਟਰੋਲ ਕਰਦੀ ਹੈ, ਮਤਲਬ ਅਗਰ ਤੁਹਾਨੂੰ ਡਿਪਰੈਸ਼ਨ ਹੈ, ਸਟ੍ਰੈਸ ਹੈ, ਇਹ ਪ੍ਰੋਬਲਮ ਹੈਗੀਆਂ, ਨਾਲ ਹੀ ਤੁਹਾਨੂੰ ਸੁੱਕੀ ਖੰਘ ਹੈ, ਇਹਦੇ ਜਿੰਨੇ ਕਾੜੇ ਹੈ ਉਹ ਅਸੀਂ ਸ਼ਾਮ ਨੂੰ ਦਿੰਦੇ ਹਾਂ।
ਓਕੇ। ਠੀਕ ਹੈ।
ਅਗਰ ਇਹ ਕਾੜੇ ਰੋਟੀ, ਸ਼ਾਮ ਦਾ ਮਤਲਬ ਹੈ ਸਵੇਰ ਛੁਪ ਗਈ ਹੈ, ਸੂਰਜ ਛੁਪ ਰਿਹਾ, ਚਾਂਦ ਆ ਰਿਹਾ, ਰਾਤ ਹੋ ਰਹੀ ਹੈ, ਉਸ ਟਾਈਮ ਨੂੰ ਅਸੀਂ ਸ਼ਾਮ ਕਹਿੰਦੇ ਹਾਂ। ਰਾਤ ਨੂੰ ਅੱਠ ਨੌ ਵਜੇ ਨੂੰ ਸ਼ਾਮ ਨਹੀਂ ਕਹਿ ਰਹੇ, ਜਦੋਂ ਦੋਵੇਂ ਟਾਈਮ ਮਿਲਦੇ ਆ ਉਹਨੂੰ ਸ਼ਾਮ ਕਹਿ ਰਹੇ ਹਾਂ।
ਠੀਕ ਹੈ।
ਇਹ ਵੀ ਕਾੜੇ ਜ਼ਿਆਦਾ ਕੰਮ ਕਰਨਗੇ ਜੇ ਰੋਟੀ ਤੋਂ ਪਹਿਲੇ ਲੈ ਲਓਗੇ, ਘੱਟ ਕੰਮ ਕਰਨਗੇ ਜੇ ਰੋਟੀ ਤੋਂ ਬਾਅਦ ਲਓਗੇ।
ਠੀਕ ਹੈ।
ਲੋਕਾਂ ਨੂੰ ਇਹ ਹੀ ਨਹੀਂ ਪਤਾ ਕਾੜੇ ਦੇਈ ਜਾਂਦੇ, ਕਿਹੜਾ ਸਵੇਰੇ ਦੇਣਾ ਕਿਹੜਾ ਸ਼ਾਮ ਨੂੰ ਦੇਣਾ। ਦਿਮਾਗ ਵਾਲਾ ਵੀ ਸਵੇਰੇ ਦੇਈ ਜਾ ਰਹੇ ਆ, ਖੰਘ ਵਾਲਾ ਵੀ ਸਵੇਰੇ ਦੇਈ ਜਾ ਰਹੇ। ਉਹਦਾ ਸਹੀ ਸਮਾਂ ਹੈ ਰਾਤ ਦੇ ਭੋਜਨ ਤੋਂ ਪਹਿਲੇ ਤੇ ਬਾਅਦ ਵਿੱਚ।
ਜੀ ਜੀ ਜੀ।
ਜੇ ਤੁਸੀਂ ਉਹ ਕਾੜੇ ਦੇਣ ਲੱਗੇ ਕੰਮ ਹੋ ਜਾਏਗਾ। ਜਿਵੇਂ ਬ੍ਰਹਮੀ ਦਾ ਕਾੜਾ ਹੈ, ਵਚਾ ਦਾ ਕਾੜਾ ਹੈ, ਸਰਪਗੰਧਾ ਦਾ ਕਾੜਾ ਹੈ, ਅਸ਼ਵਗੰਧਾ ਦਾ ਕਾੜਾ ਹੈ, ਜਿਹੜਾ ਦਿਮਾਗ ਨੂੰ ਸ਼ਾਂਤ ਕਰਦੀਆਂ ਚੀਜ਼ਾਂ, ਇਹ ਸਾਰੇ ਕਾੜੇ ਸ਼ਾਮ ਦੇ ਭੋਜਨ ਦੇ ਨਾਲ ਦੇਣੇ ਚਾਹੀਦੇ।
ਠੀਕ ਹੈ। ਹੂੰ ਠੀਕ ਹੈ।
ਸਵਾਲ ਤੇ ਮਜ਼ਾਕ ਹੀ ਹੈ ਵੈਸੇ, ਪਰ ਜੇ ਤੁਸੀਂ ਚਾਹੁੰਦੇ ਹੋ ਤੁਹਾਨੂੰ ਭੁੱਖ ਨਾ ਲੱਗੇ ਤੇ ਤੁਸੀਂ ਟੈਨਸ਼ਨ ਨੂੰ ਪਾਲ ਲਓ।
ਹਾਂਜੀ। ਓਕੇ।
ਟੈਨਸ਼ਨ ਹੋਏਗੀ ਭੁੱਖ ਲੱਗਣੀ ਬੰਦ ਹੋ ਜਾਏਗੀ, ਟੈਨਸ਼ਨ ਹੋਏਗੀ ਤੁਹਾਡੀ ਅਗਨੀ ਖਰਾਬ ਹੋ ਜਾਏਗੀ, ਜਿਹੜੇ ਭੋਜਨ ਨੂੰ ਪਚਾਉਂਦੀ ਖਰਾਬ ਹੋ ਗਈ ਨਾ, ਐਸਿਡਿਟੀ ਰਹਿਣ ਲੱਗ ਜਾਏਗੀ, ਅਫਾਰਾ ਰਹਿਣ ਲੱਗ ਜਾਏਗਾ।
ਓਕੇ।
ਫਿਰ ਲੋਕੀ ਕਹਿਣਗੇ ਅਫਾਰਾ ਇਹਦੇ ਕਰਕੇ ਟੈਨਸ਼ਨ ਹੈ, ਫਿਰ ਕਹਿਣਗੇ ਟੈਨਸ਼ਨ ਕਰਕੇ ਅਫਾਰਾ ਹੈ, ਮਿਕਸ ਹੋ ਜਾਣਗੇ। ਤੇ ਟੈਨਸ਼ਨ ਨੂੰ ਪਾਲ ਲਓ, ਤੁਹਾਨੂੰ ਭੁੱਖ ਨਹੀਂ ਲੱਗੇਗੀ।
ਠੀਕ ਹੈ।
ਹੁਣ ਆ ਜਾਂਦੇ ਹਾਂ ਅਸੀਂ ਕਾਲੀ ਡੈਰੀ ਤੇ।
ਠੀਕ ਹੈ।
ਭੁੱਖ ਦੀ ਦਵਾ ਨਹੀਂ ਹੈ ਕੋਈ,
ਕੋਈ ਦਵਾ ਨਹੀਂ। ਠੀਕ ਹੈ।
ਭੁੱਖ ਨੂੰ ਖਤਮ ਕਰ ਦਿੰਦੀ ਹੈ ਟੈਨਸ਼ਨ ਸਾਡੀ ਪੂਰੀ ਦੀ ਪੂਰੀ।
ਠੀਕ।
ਆਯੁਰਵੇਦ ਕੀ ਕਹਿੰਦਾ ਹੈ? ਆਯੁਰਵੇਦ ਕਹਿੰਦਾ ਹੈ ਤਕਰਮ ਸ਼ੱਕਰ ਦੁਰਲਭਮ। ਜਿਹੜਾ ਤੱਕਰ ਹੈ, ਤੱਕਰ ਕਹਿੰਦੇ ਲੱਸੀ ਨੂੰ, ਸ਼ੱਕਰ ਦੁਰਲਭਮ ਕਹਿੰਦੇ ਆ ਜਿਹੜੇ ਭਗਵਾਨ ਹੈ ਉਹਨਾਂ ਕੋਲ ਸਾਰੀ ਚੀਜ਼ਾਂ ਸੀ, ਉਹਨਾਂ ਕੋਲ ਲੱਸੀ ਨਹੀਂ ਸੀ,
ਠੀਕ ਹੈ। ਠੀਕ ਹੈ। ਠੀਕ ਹੈ।
ਸਾਡੇ ਕੋਲ ਲੱਸੀ ਹੈ। ਜਿਹੜਾ ਕੰਮ ਅੰਮ੍ਰਿਤ ਕਰਦਾ ਸੀ ਉਹ ਕੰਮ ਸਾਡੇ ਵਾਸਤੇ ਲੱਸੀ ਕਰ ਰਹੀ ਹੈ।
ਕੀ ਬਾਤ ਹੈ! ਕਿਹੜੀ ਲੱਸੀ ਜੀ?
ਇਹ ਇਹ ਚਾਰਾਂ ਚ ਆਚਾਰਿਆਂ ਨੇ ਕਹੀ ਹੈ, ਕਿਤਾਬਾਂ 'ਚ ਲਿਖੀ ਹੋਈ ਹੈ।
ਠੀਕ ਹੈ।
ਲੱਸੀ ਬਟਰ ਮਿਲਕ ਜਿਹਨੂੰ ਕਹਿੰਦੇ ਆ ਛਾਛ, ਐਕਚੁਅਲ ਲੱਸੀ ਉਹ ਹੈ ਜਿਹੜੀ ਛਾਛ ਹੈ, ਬਟਰ।
ਅਸੀਂ ਤਾਂ ਦਹੀਂ ਦੀ ਲੱਸੀ ਵੀ ਮੰਨਦੇ ਹਾਂ।
ਹਾਂ, ਚਲੋ, ਜੇ ਤੁਸੀਂ ਉਹਦੀ ਠੀਕ ਵਰਤੋਂ ਕਰਨ ਲੱਗ ਗਏ, ਆਯੁਰਵੇਦ ਵਿੱਚ ਜਿਹੜੀ ਚੀਜ਼ ਦੱਸੀ ਗਈ ਹੈ ਉਹ ਤੱਕਰ ਦੱਸਿਆ ਗਿਆ ਹੈ, ਜਿਹਨੂੰ ਆਪਾਂ ਅੰਗਰੇਜ਼ੀ 'ਚ ਹੁਣ ਬ- ਹਾਂ, ਚਾਟੇ ਦੀ ਲੱਸੀ, Butter milk, ਉਹ ਹੀ ਦਵਾਈਆਂ 'ਚ ਯੂਜ਼ ਹੁੰਦੀ ਹੈ।
ਹਾਂਜੀ। ਚਾਟੀ ਦੀ ਲੱਸੀ। ਠੀਕ ਹੈ, butter milk।
ਭਗਵਾਨ ਕੋਲ ਇਹ ਨਹੀਂ ਸੀ, ਰੱਬ ਕੋਲ, ਸਾਡੇ ਸਾਨੂੰ ਇਹ ਚੀਜ਼ ਦੇਤੀ ਤਾਂ ਕਿ ਸਾਡਾ ਕੰਮ ਚੱਲੀ ਜਾਵੇ।
ਠੀਕ ਹੈ। ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ।
ਤੇ ਆਚਾਰਿਆ ਜੀ ਕਹਿੰਦੇ ਆ ਉਹਦੇ 'ਚ ਤੁਸੀਂ ਜਿਹੜੀ ਚੀਜ਼ਾਂ ਪਾਣੀਆਂ, ਲੋਕਾਂ ਵਾਲੀ ਡੈਰੀ ਵਾਲਾ ਦੱਸ ਦਿੰਦੇ ਆ, ਤੁਸੀਂ ਦੋ ਸੌ ਗ੍ਰਾਮ ਤੱਕਰ ਲੈਣਾ, ਲੱਸੀ ਲੈਣੀ ਹੈ, ਬਟਰ ਮਿਲਕ, ਇੱਕ ਗਲਾਸ ਹੋ ਗਿਆ।
ਹੂੰ। ਠੀਕ ਹੈ, ਮਤਲਬ ਇੱਕ ਗਲਾਸ ਹੋ ਗਿਆ। ਠੀਕ ਹੈ,
ਉਹਦੇ 'ਚ ਇੱਕ ਚਮਚ ਹਰੜ ਦਾ ਪਾਊਡਰ ਪਾ ਲੈਣਾ, ਉਹਦੇ 'ਚ ਜੀਰਾ ਪਾ ਲਓ ਥੋੜਾ ਜਿਹਾ, ਉਹਦੇ 'ਚ ਮਰਿਚ ਪਾ ਲਓ।
ਬਾਤ ਹੈ ਜੀ। ਠੀਕ ਹੈ,
ਮਰਿਚ ਅਸੀਂ ਕਹਿੰਦੇ ਆ ਵੱਡੀ ਪਿਪਲੀ ਨੂੰ, ਮੱਗ ਪਿੱਪਲ ਨੂੰ, ਕਾਲੀ ਮਿਰਚ ਨਹੀਂ, ਮੱਗ ਪਿੱਪਲ ਵਾਲੀ ਮਿਰਚ ਪਾ ਲਓ।
ਠੀਕ ਹੈ,
ਉਹਦੇ 'ਚ ਅਜਮੋਦ ਪਾ ਲਓ, ਇੱਕ ਜੜੀ ਬੂਟੀ ਹੁੰਦੀ ਹੈ ਅਜਮੋਦ, ਉਹ ਪਾ ਲਓ। ਇਹ ਸਾਰੀ ਚੀਜ਼ਾਂ ਨੂੰ ਕੁੱਟ ਕੇ ਉਹਦੇ ਚੰਗੀ ਤਰ੍ਹਾਂ ਮਿਕਸ ਕਰ ਲਓ। ਰੋਟੀ ਦੇ ਨਾਲ ਸਵੇਰੇ ਇੱਕ ਵਾਰੀ ਇਹਨੂੰ ਲੈ ਲਓ, ਤੁਹਾਨੂੰ ਭੁੱਖ ਵੀ ਲੱਗੇਗੀ, ਤੁਹਾਡੀ ਅਗਨੀ ਵੀ ਠੀਕ ਹੋ ਜਾਏਗੀ, ਤੁਹਾਨੂੰ ਕਬਜ ਵੀ ਨਹੀਂ ਹੋਏਗੀ, ਤੁਹਾਨੂੰ ਕੋਈ ਬਿਮਾਰੀ ਤੁਹਾਡੇ ਨੇੜੇ ਨਹੀਂ ਲੱਗੇਗੀ, ਕਿਉਂਕਿ ਬਿਮਾਰੀਆਂ ਦੀ ਜੜ ਜਿਹੜੀ ਉਹ ਤੁਹਾਡੇ ਢਿੱਡ 'ਚ ਹੈ, ਉਹ ਕੰਟਰੋਲ ਹੋ ਜਾਏਗੀ ਤੇ ਕੰਮ ਹੋ ਜਾਏਗਾ।
ਠੀਕ ਹੈ,
ਤੱਕਰ, ਹਰੜ, ਕਾਲੀ ਮਿਰਚ, ਅਜਮੋਦ, ਜੀਰਾ ਤੇ ਮੱਗ ਪਿਪਲੀ। ਅਸੀਂ ਅਰਕ ਯਕ੍ਰਿਤ ਕੇਅਰ ਤਿਆਰ ਕੀਤਾ ਹੋਇਆ ਤੇ ਟੈਬਲੇਟ ਯਕ੍ਰਿਤ ਕੇਅਰ।
ਠੀਕ ਹੈ, ਠੀਕ ਹੈ ਜੀ।
ਇਹ ਜਿਹੜੀ ਚੀਜ਼ ਹੈ ਇਹ ਕੰਮ ਕਰਦੀ ਹੈ ਦੋਵੇਂ ਹੀ ਚੀਜ਼ਾਂ,
ਠੀਕ ਹੈ।
ਲੀਵਰ ਦੇ ਉੱਤੇ, ਭੁੱਖ ਦੇ ਉੱਤੇ, ਡਾਈਜੈਸਟਿਵ ਸਿਸਟਮ ਦੇ ਉੱਤੇ। ਜਿਨ੍ਹਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੈ ਲੀਵਰ ਦੀ, ਬਹੁਤ ਜ਼ਿਆਦਾ ਪ੍ਰੋਬਲਮ ਹੈ ਗੈਸ ਦੀ, ਅਫਾਰੇ ਦੀ, ਮੂੰਹ 'ਚ ਖੱਟਾ ਪਾਣੀ ਆਉਂਦਾ ਹੈ, ਜੀ ਆਰ ਡੀ ਹੋ ਗਈ, ਐਂਡੋਸਕੋਪੀ ਕਰਾਈ, ਹੀਐਟਸ ਹਰਨੀਆ ਹੋ ਗਿਆ, ਉਹਨੂੰ ਅਸੀਂ ਨਾਲੇ ਲਾ ਦਿੰਦੇ ਹਾਂ ਅਮਲਾਹਰ।
ਹੂੰ। ਠੀਕ ਹੈ,
ਦੋ ਮਹੀਨੇ ਆ ਲੈਣ ਤੋਂ ਬਾਅਦ ਫੈਟੀ ਲੀਵਰ ਵਾਲਾ ਆਪਣਾ ਟੈਸਟ ਕਰਾ ਲੇ, ਐਸਿਡਿਟੀ ਵਾਲਾ ਤੀਜੇ ਦਿਨ ਰਿਜ਼ਲਟ ਦੱਸ ਦੇਗਾ ਸਾਨੂੰ। ਦੋ ਮਹੀਨੇ ਦੇ ਅੰਦਰ ਉਹਦੇ ਗੈਸ, ਅਫਾਰਾ ਇਹ ਬਿਲਕੁਲ ਖਤਮ, ਜੀ ਆਰ ਡੀ ਕੰਟਰੋਲ ਹੋ ਜਾਂਦਾ ਹੈ। ਇਹ ਸਾਰੀ ਪ੍ਰੋਬਲਮ ਦਾ ਹੱਲ ਹੈ ਇਸ ਫਾਰਮੂਲੇ। ਬਿਲਕੁਲ ਸੌਖਾ ਹੈ ਮਿਲਣਾ ਜੀ, ਥੱਲੇ ਨੰਬਰ ਦਿੱਤਾ ਹੋਇਆ ਹੈ, ਇਸ ਨੰਬਰ ਤੇ ਫੋਨ ਕਰੋ, ਅਪਾਇੰਟਮੈਂਟ ਲਓ, ਫੋਨ ਤੇ ਮੇਰੇ ਨਾਲ ਗੱਲ ਕਰ ਸਕਦੇ ਹੋ, ਮੈਨੂੰ ਆ ਕੇ ਦਿਖਾ ਸਕਦੇ ਹੋ, ਪਰ ਫੋਨ ਜ਼ਰੂਰ ਕਰੋ। ਫੋਨ ਕਰਕੇ ਸਲਾਹ ਲੈ ਕੇ ਫਿਰ ਮੈਨੂੰ ਮਿਲਣ ਆਓ ਅਪਾਇੰਟਮੈਂਟ ਲੈਣ ਤੋਂ ਬਾਅਦ। ਡੇਰਾਬੱਸੀ ਮਿਲਨੇ ਆ ਜੀ, ਫੋਨ ਕਰ ਲੈਣਗੇ, ਮੈਂ ਦੋ ਤਿੰਨ ਜਗ੍ਹਾ ਹੋਰ ਬਹਿਣਾ, ਪਰ ਮੇਨ ਸਟੇਸ਼ਨ ਡੇਰਾਬੱਸੀ ਰੱਖਿਆ ਹੋਇਆ, ਤੇ ਤੁਸੀਂ ਫੋਨ ਕਰਕੇ ਡੇਰਾਬੱਸੀ ਆਓ।
ਠੀਕ ਹੈ, ਠੀਕ ਹੈ।